ਹਾਂਜੀ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਕਾਲੇਕੇ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੇ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਨੇ ਕੋਈ ਪਸ਼ੂ ਸੇਲ ਕਰਨਾ ਹੋਵੇ, ਮੇਰੇ ਨਾਲ ਕਨੈਕਟ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ, ਨੰਬਰ ਸਕਰੀਨ ਤੇ ਚੱਲੂਗਾ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਹੈ ਜੀ, ਤੁਸੀਂ ਪੈਸੇ ਲਾਉਣੇ ਆਗੇ। ਜੇ ਗੱਭਣ ਪਸ਼ੂ ਆ ਤਾਂ ਆਪਦਾ ਚੇਪਾ ਕੱਢ ਕੇ ਲਿਜਾਓ, ਜੇ ਸੂਆ ਸਵਾਇਆ ਤਾਂ ਦੋ ਟਾਈਮ ਚੋ ਕੇ ਲਿਜਾਓ। ਤੇ ਆਓ ਕਰਦੇ ਹਾਂ ਬਾਈ ਨਾਲ ਗੱਲਬਾਤ, ਲੈਂਦੇ ਹਾਂ ਪ੍ਰੋਪਰ ਜਾਣਕਾਰੀ ਅੱਜ ਦਾ ਤਿੰਨਾਂ ਵਹਿੜਾਂ ਬਾਰੇ। ਆ ਜਾ ਇੱਧਰ। ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸ ਦੇ ਜੀ।
ਮਨਪ੍ਰੀਤ ਸਿੰਘ ਜੀ।
ਠੀਕ ਆ ਜੀ ਬਾਈ, ਤੇ ਇੱਕ ਨੰਬਰ ਸ਼ੁਰੂ ਕਰ ਲਿਆ ਐਚ ਐਫ ਤੋਂ।
ਜੀ ਹਾਂਜੀ।
ਕੀ ਡਿਟੇਲ ਹੈ ਇਹਦੀ?
ਇਹ ਦੋ ਦੰਦ ਵਹਿੜ ਆ ਜੀ ਤੇ ਆ ਦਸ ਦਿਨ ਬਾਕੀ ਆ ਇਹਦੇ।
ਠੀਕ ਆ। ਠੀਕ ਆ।
ਹਾਂਜੀ।
ਲਓ ਜੀ ਦੋਸਤੋ, ਐਚ ਐਫ ਨਸਲ ਦੀ ਬਹੁਤ ਚੰਗੀ ਵਹਿੜ ਆ, ਦੋ ਦੰਦ ਆ ਮੂੰਹ ਤੋਂ। ਤੁਸੀਂ ਹਜੇ ਤਾਂ ਬਾਈ ਨਵਾਈਆਂ ਨੂੰ ਜਾਣੀ ਕਿ ਪੱਠੇ ਵੀ ਪਾਉਣੇ ਆਗੇ।
ਹਜੇ ਪੌਣੇ ਉਹੀ ਖੜੀਆਂ, ਹਜੇ ਪੱਠੇ ਅੱਜ ਹੁਣੇ ਲਿਆਂਦੇ ਆ, ਤੇਰੇ ਸਾਹਮਣੇ ਪਏ ਨਹੀਂਗੇ।
ਹਾਂ, ਹਜੇ ਪੱਠੇ ਪਾਏ ਨਹੀਂ ਬਾਈ ਨੇ, ਤਾਂ ਹੀ ਤੁਹਾਨੂੰ ਲਿੱਸੀਆਂ ਜਿਹੀਆਂ ਲੱਗਦੀਆਂ। ਹਜੇ ਪੱਠੇ ਪੁੱਠੇ ਪੈ ਗਏ, ਢਿੱਡ ਢੁੱਡ ਭਰਨਗੀਆਂ, ਫੇਰ ਚੱਕਣਗੀਆਂ। ਤੋਰ ਲਾ ਬਾਈ ਇੱਧਰ ਨੂੰ। ਐਚ ਐਫ ਨਸਲ ਦੀ ਫੁੱਲ ਜਾਤ ਬਰੀਡ ਵਾਲੀ ਆ, ਦੋ ਦੰਦ ਮੂੰਹ ਤੋਂ ਆਗਾ। ਤੁਸੀਂ ਹਵਾਨਾ ਦੇਖੋ, ਤੁਸੀਂ ਸੋਹਣਾ ਫਿਟਿੰਗ ਵਾਲਾ ਹਵਾਨਾ ਵਾ। ਚਾਰ ਹੀ ਥਾਣਾ ਥਾਣਾ ਸੈ ਚੈੱਕ ਕਰ ਲਓ। ਪਹਿਲਾ ਸੂਆ, ਮੂੰਹ ਤੋਂ ਦੋ ਦੰਦ ਆ ਗਈ। ਜਾਤ ਬਰੀਡ ਬਹੁਤ ਆ ਗਈ। ਜੇ ਨਵਾ ਨੂਹ ਕੇ ਬਰੀਡ ਬਣਾਈ ਹੁੰਦੀ ਤਾਂ ਚਮਕਣਾ ਸੀਗਾ ਵਹਿੜ ਨੇ, ਪਰ ਹਜੇ ਉਵੇਂ ਹੀ ਆਗੇ। ਪੱਠੇ ਵੀ ਪਾਉਣੇ ਆ ਬਾਈਆਂ ਦਾ। ਅੱਜ ਹੀ ਆਇਆ ਮਾਲ, ਨਵਾਇਆ ਨੂੰ ਵੀ ਨਹੀਂ ਗਿਆਗਾ।
ਦੂਰੋਂ ਆਇਆ ਅੱਜ ਹੀ, ਭੁੱਖਾ ਤੇ ਆਇਆ ਉਵੇਂ ਹੀ ਆ।
ਅੱਛਾ, ਦੂਰੋਂ ਆਇਆ ਬਾਈ ਦਾ, ਭੁੱਖਾ ਤੇ ਆਈ ਆ ਹਜੇ ਉਵੇਂ ਹੀ। ਪੱਠੇ ਨੂੰ ਜਾਂਦੀਆਂ ਭੱਜ ਭੱਜ ਕੇ। ਮੋੜ ਲਿਆ, ਮੋੜ ਲਿਆ। ਮੁੱਲ ਬਾਈ ਇਹਦਾ ਫੋਨ ਤੇ ਕਿ?
ਫੋਨ ਤੇ ਬਾਈ।
ਠੀਕ ਆ, ਮੁੱਲ ਬਾਈ ਇਹਦਾ ਫੋਨ ਤੇ ਕਰ ਲਾਂਗੇ। ਐਚ ਐਫ ਦੋ ਦੰਦ ਵਹਿੜ, ਪਹਿਲਾ ਸੂਆ, ਦੋ ਨੰਬਰ ਤੇ।
ਇਹਦੇ ਬਾਈ ਤੇਈ ਦਿਨ ਬਾਕੀ ਆ ਜੀ ਗਾਂ।
ਠੀਕ ਆ ਜੀ।
ਤੀਜਾ ਸੂਆ, ਤੇਈ ਦਿਨ ਪਏ ਆ ਜੀ।
ਠੀਕ ਆ ਜੀ। ਠੀਕ ਆ। ਲੋ ਜੀ ਦੋਸਤੋ, ਖੋਲੀ ਮਾੜੀ ਜੀ।
ਖੋਲ ਦੇ, ਆਈਂ ਵਿਖਾ ਦੇ, ਨਹੀਂ ਮੜਾ ਹੋਰ ਨਾ।
ਦੋਸਤੋ ਐਂ ਵਿਖਾ ਦਿੰਦੇ ਬਾਈ, ਕਿਉਂਕਿ ਪੱਠਿਆਂ ਨੂੰ ਜਾਂਦੀਆਂ ਭੱਜ ਭੱਜ ਕੇ।
ਨਹੀਂ,
ਪੱਠੇ ਹਜੇ ਬਾਈ ਨੇ ਪਾਉਣੇ ਆਗੇ। ਤੀਜਾ ਸੂਆ ਸੂੰਦੀ ਆ, ਹਜੇ ਬਾਈ ਦਿਨ ਇਹਦੇ ਬਾਕੀ ਆ ਗਈ। ਦੁੱਧ ਪਾ ਦੂਗੀ ਬਾਈ ਤੇ ਬਾਹਰ ਪਾ ਦਊ, ਗਰੰਟ ਕੋਈ ਆ ਬਾਈ ਕਹਿੰਦਾ।
ਬਾਈ ਤੇਈ ਕਿਲੋ ਦੀ ਗਾਰੰਟੀ ਆ।
ਬਾਕੀ ਤੁਸੀਂ ਹਵਾਨਾ ਹਵਾਨਾ ਚੈੱਕ ਕਰ ਲਓ।
ਬਾਕੀ ਵਜਨ ਵੀ
ਵਾਲ ਢਿੱਲਾਂ ਬਹੁਤ ਆ, ਵਜਨ ਵਜਨ ਇਹ ਚ ਬਹੁਤ ਹੈਗਾ। ਦੇਖ ਸਕਦੇ ਪੱਠੇ ਪੁੱਠੇ ਖਾਦੇ ਹੁੰਦੇ, ਚਾਹ ਚੂ ਚੱਕਿਆ ਹੁੰਦਾ ਇਹਨਾਂ ਨੇ ਫੁੱਲ, ਤਾਂ ਦੇਖੋ ਹੋਰ ਹੋਣੀ ਸੀਗੀ। ਸਵੇਰੇ ਆਈਆਂ, ਬਾਈ ਕਹਿੰਦਾ ਵੀ ਪੱਠੇ ਪੁੱਠੇ ਪਾਉਣੇ ਹਜੇ ਰਿੰਗੀ ਜਾਂਦੀਆਂ ਕਿ ਦੂਰੋਂ ਆਈਆਂ ਚੱਲ ਕੇ, ਤਾਂ ਹੀ ਤੁਹਾਨੂੰ ਲੱਗਦਾ ਵੀ ਹਜੇ ਲਿੱਸੀਆਂ ਜਿਹੀਆਂ ਲੱਗਦੀਆਂ ਗੀਆਂ। ਬਾਕੀ ਜਦੋਂ ਉਹਦੇ ਤੋਂ ਪੱਠੇ ਖਾਣਗੀਆਂ ਲੈ ਜੂ ਆ ਵੀਹ ਦਿਨ ਬਾਈ ਦਿਨ ਇਹਦੇ ਪਏ ਨਾ, ਦੋ ਤੇਈ ਦਿਨ ਬਾਈ ਨਾ ਪੂਰੇ ਪਏ ਆਗੇ।
ਤੇਈ ਦਿਨ ਪਏ ਆ ਬਾਈ ਤੇਈ।
ਤੇਈਆਂ ਦਿਨਾਂ ਤੱਕ ਨੇ ਖਾਣਾ ਵਾਨਾ ਜਮਾਂ ਐਨ ਭਰ ਕੇ ਐਨ ਫਸ ਕੇ ਫੇਰ ਸੂਣਾ ਵਾ। ਥਾਣਾ ਜੱਜਮੈਂਟ ਇਸ ਹਿਸਾਬ ਲਾ ਲਓ ਬਈ ਕਿੱਡਾ ਹਵਾਨਾ ਵਾ, ਢਿੱਲਾਂ ਕਿੱਡੀਆਂ ਵਾ, ਤੇ ਹਾਲ ਝੋਲ ਝਾਲ ਦੇਖ ਲਓ, ਬਹੁਤ ਚੰਗੀ ਪਈ ਹੈ ਇਹਦੇ ਵਿੱਚ ਅਜੇ। ਇਹ ਸਾਰੀ ਭਰ ਕੇ ਨੇ ਫੇਰ ਸੂਣਾ ਵਾ। ਵੀਹ ਭਲਾ ਤੋਂ ਚੱਲਣ ਦੀ ਗਾਰੰਟੀ ਆ ਕਿ ਬਾਈ ਤੇਈ ਕਿਲੋ ਦਿੱਤਾ ਹੋਇਆ ਦੂਜੇ ਸੂਏ ਦਾ। ਇਹਦਾ ਮੁੱਲ ਇਹਦਾ ਹੀ ਫੋਨ ਤੇ ਹੋ ਜਾਊਗਾ।
ਹਾਂਜੀ।
ਤਿੰਨ ਨੰਬਰ ਤੇ।
ਉਹ ਵੈੜ ਤਿੰਨਾਂ ਮਹੀਨਿਆਂ ਦੀ ਗੱਭਣ, ਪਲੂਣ ਹੀ ਸੂਣਾ ਉਹਨੇ।
ਠੀਕ ਆ।
ਆਥਰ ਵੱਛੀ ਗੱਭਣਾ, ਚੈੱਕ ਪਾਸ, ਤਿੰਨਾਂ ਮਹੀਨਿਆਂ ਤੋਂ ਉੱਤੇ ਹੀ ਆ, ਪੰਜ ਦਸ ਦਿਨ।
ਠੀਕ। ਦੰਦੋਂ ਦੰਦੋਂ ਚੈੱਕ ਨਹੀਂ ਕੀਤੇ ਦੋਸਤੋ।
ਦੰਦੋਂ ਤੇ ਨਹੀਂ ਦੰਦ ਚੈੱਕ ਕੀਤੀ ਬਈ ਯਾਰ, ਖੀਰੀ ਹੋ ਮੇਰਾ ਖਿਆਲ। ਤੋਰ ਦੇ ਰਾਜੂ ਉਹ ਜੂਜਾ।
ਠੀਕ ਆ ਜੀ। ਦੋਸਤੋ, ਤਿੰਨਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ ਗਈ ਹੀਫਰ।
ਦੇਖ ਸਕਦੇ ਹੋ ਇਹ ਕੱਦ ਕਾਠ ਦਰਮਿਆਨਾ ਹੀ ਹੈ ਇਹਦਾ ਵੀ। ਦੋ ਵਹਿੜਾਂ ਫੁੱਲ ਵੱਡੇ ਵਜਨ ਕੱਦ ਕਾਠ ਵਾਲੀਆਂ ਸੀਗੀਆਂ, ਇਹ ਥੋੜ੍ਹੇ ਜਿਹੇ ਦਰਮਿਆਨੇ ਕੱਦ ਕਾਠ ਚ ਆ ਗਈ। ਤਿੰਨਾਂ ਮਹੀਨੇ ਚੈੱਕ ਪਾਸ, ਦੰਦੋਂ ਬਾਈ ਕਹਿੰਦਾ ਚੈੱਕ ਨਹੀਂ ਕੀਤੀ ਹਜੇ, ਹੋ ਸਕਦਾ ਵੀ ਖੀਰੀ ਹੋਵੇ। ਬਾਕੀ ਜਿਹੜਾ ਵੀਰ ਲਊਗਾ ਚੈੱਕ ਪਾਸ ਆਪਦੀ ਕਰਾ ਕੇ ਲਈ ਜਾਵੇ, ਡਾਕਟਰਾਂ ਦਾ ਨਾਂ ਲਈ ਜਾਵੇ, ਦੰਦਾਂ ਤੋਂ ਚੈੱਕ ਕਰ ਲਿਓ ਤੁਸੀਂ ਆਪਦੀ।
ਥਣਾ ਥੁਣਾ ਦੀ ਬਹੁਤ ਸਾਫ, ਚਾਰ ਹੀ ਥਣਾ, ਛਾਂਗ ਛੂੰਗ ਹੈ।
ਠੀਕ ਆ, ਡੋਗਰੀ ਰੋਕ ਲਈ, ਰੋਕ ਲਈ ਮਾੜੀ ਜੀ। ਜਦੋਂ ਚਾਰ ਹੀ ਥਾਣਾ ਦੀ ਦੇਖ ਸਕਦੇ ਹੋਗੇ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ ਗੀ। ਸੋਹਣਾ ਥਾਣਾ, ਹੱਥੀ ਚਵਾਈ ਵਾਲਾ ਕੱਢੂਗੀ ਥਾਣਾ ਬਹੁਤ ਚੰਗਾ ਇਹ। ਹਜੇ ਤਾਂ ਤਿੰਨਾਂ ਮਹੀਨੇ ਦੇ ਗੱਭਣ ਆ, ਇਹਦਾ ਮਹੀਨੇ ਸੱਤ ਪਏ ਆ ਇਹਦੇ, ਛੇ ਮਹੀਨੇ ਪੂਰੇ ਫੁੱਲ ਪਏ ਆਗੇ। ਉਹ ਤੱਕ ਨੇ ਪੂਰੀ ਕੋਈ ਸਾਂਭਣਾ ਲੈ ਜੇ ਵੀਰ ਤਾਂ ਸਾਂਭ ਕੇ ਚੰਗੀ ਪੈ ਵੱਟ ਸਕਦਾ ਵਾ। ਕੁਆਲਿਟੀ ਕੁਆਲਿਟੀ ਚੰਗੀ ਆ ਕਿ ਪ੍ਰਿੰਟ ਪ੍ਰਿੰਟ ਚੰਗਾ ਵੱਛੀ ਦਾ, ਚਮਕਦਾਰ ਆ। ਕਿ ਨਵਾਈ ਨੂਈ ਹੁੰਦੀ ਤੇ ਚਮਕਣਾ ਸੀਗਾ ਇਹਨੇ। ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਆ ਗਈ ਆ, ਛੇ ਮਹੀਨੇ ਹੀ ਆ, ਤਾਂ ਮੈਂ ਤਾਂ ਭੁਲੇਖੇ ਨਾਲ ਕਿਹਾ ਕਿ ਸੱਤ ਮਹੀਨੇ।
ਕੋਈ
ਹਾਂ, ਉਹ ਤਿੰਨਾਂ ਦੀ ਗੱਭਣ ਚੈੱਕ ਪਾਸ ਆ, ਛੇ ਮਹੀਨੇ ਤੱਕ ਇਹਨੇ ਪੂਰੀ ਵਧੀਆ ਬਣ ਕੇ ਦੰਦੋਂ ਉਹਦਾ ਖੀਰੀ ਹੋਵੇ। ਛੇ ਮਹੀਨੇ ਆਪਾਂ ਸਾਂਭਣੀ ਹੈਗੀ, ਮੈਲ ਵੀ ਭਾਅ 'ਚ ਜਾਣੀ ਹੈਗੀ। ਅੱਜ ਦੀ ਵੀਡੀਓ ਬਾਈ ਦੇ ਤਿੰਨ ਨਾਗ ਸੇਲ ਸੀਗੇ, ਦੋ ਬਹੁਤ ਵੱਡੇ ਕੱਦ ਵਾਲੀਆਂ ਫੁੱਲ ਵਜਨ ਵਾਲੀਆਂ ਵਹਿੜਾਂ ਦੇਖ ਸਕਦੇ ਹੋਗੇ। ਇਹਦਾ ਪੱਠੇ ਪੁੱਠੇ ਪਾਉਣੇ ਆਗੇ, ਫਿਟਿੰਗ ਵਾਲਾ ਹਵਾਨਾ ਵਾ ਤੇ ਇੱਕ ਤਿੰਨਾਂ ਮਹੀਨੇ ਦੇ ਗੱਭਣ ਚੈੱਕ ਪਾ ਵੱਛੀ। ਇਹਨਾਂ ਨਾਲ ਕੋਈ ਨਾ ਪਸੰਦ ਤੁਸੀਂ ਬਾਈ ਨਾਲ ਕਨੈਕਟ ਕਰ ਲਿਓ ਜੀ। ਵੀਡੀਓ ਵੇਖਣ ਲਈ ਧੰਨਵਾਦ।